ਪਰ ਇੱਕ ਉਹ ਬੰਦਾ ਜਿਹਨੂੰ ਲੋਕਾਂ ਨੇ ਦੋ ਲੱਖ ਵੋਟਾਂ ਦੀ ਲੀਡ ਦੇ ਨਾਲ ਜੇਲ੍ਹ 'ਚ ਬੈਠੇ ਨੂੰ ਜਿਤਾਇਆ ਹੋਵੇ ਅਤੇ ਉਸ ਦੇ ਭਰਾ ਦੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲੱਗਣ। ਤੇ ਸਭ ਤੋਂ ਵੱਡੀ ਗੱਲ ਇਹ ਕਿ ਪੁਲਿਸ ਕਹਿੰਦੀ ਅਸੀਂ ਡੋਪ ਟੈਸਟ ਵੀ ਕਰਾਇਆ ਇਹਨਾਂ ਦਾ, ਮੈਡੀਕਲ ਟੈਸਟ ਕਰਾਇਆ, ਮੈਡੀਕਲ ਟੈਸਟ ਦੇ ਵਿੱਚੋਂ ਵੀ ਕਹਿੰਦੇ ਵੀ ਇਹ ਜਿਹੜੇ ਪਾਸ ਹੋ ਗਏ।
ਜੀ।
ਉਧਰ ਪਰਿਵਾਰ ਦਾ ਬਿਆਨ ਆਇਆ ਇਹਦੇ ਤੇ, ਪਿਤਾ ਤਰਸੇਮ ਸਿੰਘ ਨੇ ਇਹਨਾਂ ਨੂੰ ਇਨਕਾਰਿਆ ਇਲਜ਼ਾਮਾਂ ਨੂੰ। ਪਿਤਾ ਨੇ ਇਹ ਗੱਲ ਕਹੀ ਹੈ ਕਿ ਇਹ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਾਡੇ ਖਿਲਾਫ ਇੱਕ ਤਕੜੀ ਸਾਜ਼ਿਸ਼ ਹੈ। ਅੰਮ੍ਰਿਤਪਾਲ ਇਕੱਲੇ ਅੰਮ੍ਰਿਤਪਾਲ ਨਹੀਂ ਰਹੇ, ਉਹ ਸੰਸਦ ਅੰਮ੍ਰਿਤਪਾਲ ਬਣ ਚੁੱਕੇ ਨੇ। ਖਡੂਰ ਸਾਹਿਬ ਤੋਂ ਚੋਣ ਜਿੱਤੇ, ਹੁਣ ਉਹਨਾਂ ਨੂੰ ਰਾਜਸੀ ਵਿਰੋਧੀ ਵੀ ਜਿਹੜੇ ਹੈਗੇ ਉਹ ਵੀ ਉਹਨਾਂ ਨੂੰ ਘੇਰਨਗੇ।
ਜੀ।
ਅੱਜ ਜਦੋਂ ਕੱਲ ਨੂੰ ਕੁਲਵੰਤ ਸਿੰਘ ਰੌਂਕੇ, ਦਲਜੀਤ ਕਾਲਸੀ ਪ੍ਰਧਾਨ ਮੰਤਰੀ ਬਣ ਕੇ ਜਦੋਂ ਚੋਣਾਂ ਦੇ ਵਿੱਚ ਖੜਨਗੇ ਨਾ, ਤਾਂ ਉਦੋਂ ਜਿਹੜੀਆਂ ਵਿਰੋਧੀ ਧਿਰਾਂ ਹੋਣਗੀਆਂ ਉਹ ਇਸ ਮੁੱਦੇ ਦੇ ਉੱਤੇ ਉਹਨਾਂ ਨੂੰ ਘੇਰਨਗੀਆਂ, ਉਦੋਂ ਉਹ ਉਹਨਾਂ ਨੂੰ ਸਵਾਲ ਚੱਕਣਗੇ, ਉਦੋਂ ਲੋਕਾਂ ਮੂਹਰੇ ਇਸ ਗੱਲ ਦਾ ਪ੍ਰਚਾਰ ਹੋਊਗਾ ਕਿ ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਤੁਸੀਂ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ ਜਿਹੜੇ ਖੁਦ ਨਸ਼ੇ ਦੇ ਸੁਦਾਗਰ ਨੇ।
ਜੀ।
ਜੇ ਤਾਂ ਸੱਚ ਸਾਬਿਤ ਹੁੰਦਾ ਤਾਂ ਫਿਰ ਪੰਥ ਜਵਾਬ ਮੰਗੂਗਾ, ਫਿਰ ਕੌਮ ਜਵਾਬ ਮੰਗੂਗੀ।
ਜੀ। ਹੂੰ ਜੀ।
ਚਾਰ ਲੱਖ ਵੋਟਰ ਜਿਨ੍ਹਾਂ ਨੇ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਜੇਲ੍ਹ ਬੈਠੇ ਨੂੰ ਜਿਤਾਇਆ, ਸੰਸਦ ਭੇਜਿਆ, ਫਿਰ ਉਹ ਸਵਾਲ ਕਰਨਗੇ ਕਿ ਸਾਡੀ ਵੋਟਾਂ ਦਾ ਤੁਸੀਂ ਆਹ ਸਿਰਾ ਦਿੱਤਾ, ਤੁਸੀਂ ਸਾਡੇ ਨਾਲ ਧੋਖਾ ਕੀਤਾ।
ਜੀ ਰਾਜਦੀਪ ਜੀ, ਅੰਮ੍ਰਿਤਪਾਲ ਹੋਣਾ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ।
ਜੀ ਬਿਲਕੁਲ ਭਗਤਾ ਜੀ, ਸਵੇਰ ਤੋਂ ਖਬਰਾਂ ਚਰਚਾ ਦੇ ਵਿੱਚ ਨੇ, ਇਹ ਵੱਡਾ ਮੁੱਦਾ ਗਾ, ਸਵਾਲ ਵੱਡੇ ਖੜੇ ਹੋ ਰਹੇ ਨੇ, ਕਿਉਂਕਿ ਇੱਕ ਉਹ ਵਿਅਕਤੀ ਜਿਹੜਾ ਪੰਜਾਬ ਦੇ ਅੰਦਰ ਨਸ਼ੇ ਦੀ ਗੱਲ ਕਰਦਾ ਸੀ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਦੀ ਗੱਲ ਕਰਦਾ ਸੀ, ਨਸ਼ੇ ਦੇ ਖਿਲਾਫ ਲੜਾਈ ਲੜਨ ਦੀ ਗੱਲ ਕਰਦਾ ਸੀਗਾ, ਉਸ ਦਾ ਖੁਦ ਦਾ ਭਰਾ ਜੇਕਰ ਇਸ ਤਰੀਕੇ ਦੇ ਨਾਲ ਫੜਿਆ ਜਾਵੇ ਫਿਰ ਸਵਾਲ ਖੜੇ ਹੁੰਦੇ ਨੇ।
ਹੂੰ ਤੁਹਾਨੂੰ ਲੱਗਦਾ ਨਹੀਂ ਕਿ ਕਹਾਣੀ ਵੀ ਹੋ ਸਕਦੀ ਹੈ?
ਮੈਂ ਇਸੇ ਤੇ ਆ ਰਿਹਾਗਾ।
ਹੂੰ
ਦੇਖੋ, ਜਿਹੜੀ ਗੱਲ ਕਹੀ ਜਾ ਰਹੀ ਹੈ, ਅੱਜ ਖਬਰਾਂ ਚੱਲ ਰਹੀਆਂ ਨੇ ਮੀਡੀਆ ਦੇ ਵਿੱਚ ਆ, ਪੁਲਿਸ ਨੇ ਬਿਆਨ ਦਿੱਤਾ ਜੋ ਕਿਹਾ ਵੀ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਨੂੰ ਨਸ਼ੇ ਦੇ ਸਮੇਤ। ਉਧਰ ਪਰਿਵਾਰ ਦਾ ਬਿਆਨ ਆਇਆ ਇਹਦੇ ਤੇ, ਪਿਤਾ ਤਰਸੇਮ ਸਿੰਘ ਨੇ ਇਹਨਾਂ ਨੂੰ ਇਨਕਾਰਿਆ ਇਲਜ਼ਾਮਾਂ ਨੂੰ। ਪਿਤਾ ਨੇ ਇਹ ਗੱਲ ਕਹੀ ਹੈ ਕਿ ਇਹ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਾਡੇ ਖਿਲਾਫ ਇੱਕ ਤਕੜੀ ਸਾਜ਼ਿਸ਼ ਆ।
ਜੀ।
ਹੁਣ ਦੇਖੋ, ਇਹ ਕਹਾਣੀ ਵੀ ਹੋ ਸਕਦੀ ਹੈ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪਰ ਇਹਦੀ ਤਾਂ ਸੱਚਾਈ ਤਾਂ ਹੁਣ ਜੇ ਜਾਂਚ ਹੋਣ ਤੋਂ ਬਾਅਦ ਪਤਾ ਲੱਗ ਸਕੇਗੀ ਕੀ ਸੱਚਾਈ ਹੈ ਇਹਦੇ ਵਿੱਚ। ਪਰ ਜੋ ਇਹ ਘਟਨਾਕ੍ਰਮ ਹੋਇਆ, ਜੇ ਵਾਕਈ ਜੇ ਆਪਾਂ ਮੰਨ ਲਈਏ ਜੇ ਉਹਨਾਂ ਦੇ ਭਰਾ ਦੇ ਕੋਲੋਂ, ਹਰਪ੍ਰੀਤ ਦੇ ਕੋਲੋਂ ਜੇ ਨਸ਼ਾ ਫੜਿਆ ਗਿਆ, ਤਾਂ ਇਹ ਪੰਥ ਦੇ ਨੂੰ ਲੈ ਕੇ ਇੱਕ ਵੱਡਾ ਜਿਹੜਾ ਸਵਾਲ ਖੜਾ ਹੁੰਦਾਗਾ। ਜੋ ਪੰਥ ਨੇ ਐਡਾ ਪਰਿਵਾਰ ਤੇ ਵਿਸ਼ਵਾਸ ਕੀਤਾ ਉਸ ਨੂੰ ਲੈ ਕੇ ਸਵਾਲ ਵੀ ਖੜਾ ਹੋਊਗਾ, ਜੋ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਵਿਸ਼ਵਾਸ ਕੀਤਾ ਉਸ ਨੂੰ ਲੈ ਕੇ ਵੀ ਸਵਾਲ ਖੜਾ ਹੋਊਗਾ। ਲੋਕ ਪੁੱਛਣਗੇ, ਜਵਾਬਦੇਹੀ ਪੰਥ ਨੂੰ ਦੇਣੀ ਹੋਵੇਗੀ, ਪੰਥ ਦੇ ਵੱਡੇ ਦੋਸ਼ੀ ਹੋਣਗੇ ਜੇਕਰ ਸੱਚ ਸਾਬਿਤ ਹੁੰਦਾ।
ਹੂੰ ਜੀ।
ਜੇ ਕਹਾਣੀ ਹੁੰਦੀ ਹੈ ਤਾਂ ਫਿਰ ਪੁਲਿਸ ਝੂਠੀ ਸਾਬਿਤ ਹੁੰਦੀ ਹੈ, ਫਿਰ ਸਰਕਾਰ ਦੇ ਉੱਤੇ ਇਲਜ਼ਾਮ ਆਊਗਾ, ਫਿਰ ਸਰਕਾਰ ਘਿਰਦੀ ਹੈ ਇੱਥੇ, ਫਿਰ ਉਹ ਪਰਿਵਾਰ ਦੀ ਨਜ਼ਰ ਪਰਿਵਾਰ ਦੀ ਜਿਹੜੀ ਛਵੀ ਹੋਊਗੀ ਉਹ ਪੰਥ ਦੀਆਂ ਨਜ਼ਰਾਂ ਦੇ ਵਿੱਚ ਹੋਰ ਉੱਚੀ ਹੋ ਜਾਣੀ ਆ।
ਜੀ। ਹੂੰ ਜੀ।
ਇਹਦਾ ਇੱਕ ਖਾਸ ਫੈਕਟਰ ਇਹ ਵੀ ਆ ਕਿ ਜਦ ਤੱਕ ਮੈਨੂੰ ਪਤਾ ਲੱਗਿਆ ਕਿ ਅੱਜ ਬਾਘਾ ਪੁਰਾਣਾ ਤੋਂ ਖਾਲਸਾ ਵਹੀਰ ਕੱਢੀ ਜਾਣੀ ਸੀਗੀ, ਉਹ ਵਹੀਰ ਕੱਢੀ ਜਾਣੀ ਸੀ ਤੇ ਉਹਦੇ ਵਿੱਚ ਹਰਪ੍ਰੀਤ ਸਿੰਘ ਨੇ ਵੀ ਜਿਹੜਾ ਸ਼ਾਮਿਲ ਹੋਣਾ ਸੀ, ਪੂਰਾ ਪਰਿਵਾਰ ਸ਼ਾਮਿਲ ਹੋ ਰਿਹਾ ਸੀ, ਪਿਤਾ ਤਰਸੇਮ ਸਿੰਘ ਆ ਰਹੇ ਸੀਗੇ।
ਹੂੰ
ਤਾਂ ਉਹ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹਦੇ ਵਿੱਚ ਉਹਨੂੰ ਰੋਕਣ ਦੇ ਲਈ ਵੀ ਜਿਹੜਾ ਪੁਲਿਸ ਦੇ ਵੱਲੋਂ ਇਹ ਕਹਾਣੀ ਬਣਾਈ ਗਈ। ਇੱਕ ਧੜਾ ਇਹ ਵੀ ਗੱਲ ਕਹਿ ਰਿਹਾ ਅੱਜ, ਇੱਕ ਧੜਾ ਜਿਹੜਾ ਵਿਰੋਧੀ ਧੜਾ ਜਿਹੜਾ ਸ਼ੁਰੂ ਤੋਂ ਅੰਮ੍ਰਿਤਪਾਲ ਸਿੰਘ ਨੂੰ ਘੇਰਦਾ ਆਇਆਗਾ, ਉਹ ਉਹਨਾਂ ਨੂੰ ਅੱਜ ਮੌਕਾ ਮਿਲ ਗਿਆ, ਉਹ ਅੰਮ੍ਰਿਤਪਾਲ ਤੇ ਸਵਾਲ ਵੀ ਚੁੱਕ ਰਹੇ ਨੇ, ਘੇਰ ਵੀ ਰਹੇ ਨੇ।
ਜੀ। ਹੂੰ
ਬਾਕੀ ਦੂਜੀ ਗੱਲ ਹੁਣ ਇਹ ਵੀ ਆ, ਅੰਮ੍ਰਿਤਪਾਲ ਇਕੱਲੇ ਅੰਮ੍ਰਿਤਪਾਲ ਨਹੀਂ ਰਹੇ, ਉਹ ਸੰਸਦ ਅੰਮ੍ਰਿਤਪਾਲ ਬਣ ਚੁੱਕੇ ਨੇ। ਖਡੂਰ ਸਾਹਿਬ ਤੋਂ ਚੋਣ ਜਿੱਤੇ, ਹੁਣ ਉਹਨਾਂ ਨੂੰ ਰਾਜਸੀ ਵਿਰੋਧੀ ਵੀ ਜਿਹੜੇ ਹੈਗੇ ਉਹ ਵੀ ਉਹਨਾਂ ਨੂੰ ਘੇਰਨਗੇ।
ਜੀ।
ਫਿਰ ਉਹ ਰਾਜਸੀ ਵਿਰੋਧੀ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਖਿਲਾਫ ਚੋਣ ਲੜੀ, ਕੁਲਬੀਰ ਜੀਰਾ ਕਾਂਗਰਸ ਤੇ ਬੈਠੇ ਨੇ, ਆਮ ਆਦਮੀ ਪਾਰਟੀ ਸੱਤਾ ਧਿਰ ਬੈਠੀ ਹੈ, ਬੀਜੇਪੀ ਬੈਠੀ ਆ, ਉਹਨਾਂ ਨੂੰ ਵੀ ਮੌਕਾ ਮਿਲ ਗਿਆ ਕਿਤੇ ਨਾ ਕਿਤੇ ਘੇਰਨ ਦਾ।
ਹੂੰ ਜੀ।
ਪਰ ਇਹ ਜਿਹੜੀ ਗੱਲ ਆ, ਜਿਹੜੀ ਘਟਨਾ ਹੋਈ ਹੈ, ਬਹੁਤ ਵੱਡੀ ਚਿੰਤਾ ਦਾ ਵਿਸ਼ਾ ਗਾ, ਇਹ ਸੋਚਣ ਤੇ ਵਿਚਾਰਨ ਦਾ ਵਿਸ਼ਾ ਗਾ, ਇਹਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ।
ਹੂੰ ਜੀ।
ਜੇ ਕੋਈ ਆਮ ਹੋਰ ਵਿਅਕਤੀ ਹੁੰਦਾ ਸ਼ਾਇਦ ਇਹਨੂੰ ਅਣਦੇਖਾ ਹੋ ਜਾਂਦਾ, ਪਰ ਇੱਕ ਉਹ ਬੰਦਾ ਜਿਹਨੂੰ ਲੋਕਾਂ ਨੇ ਦੋ ਲੱਖ ਵੋਟਾਂ ਦੀ ਲੀਡ ਦੇ ਨਾਲ ਜੇਲ੍ਹ 'ਚ ਬੈਠੇ ਨੂੰ ਜਿਤਾਇਆ ਹੋਵੇ ਅਤੇ ਉਸਦੇ ਭਰਾ ਦੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲੱਗਣ, ਤੇ ਸਭ ਤੋਂ ਵੱਡੀ ਗੱਲ ਇਹ ਕਿ ਪੁਲਿਸ ਕਹਿੰਦੀ ਅਸੀਂ ਡੋਪ ਟੈਸਟ ਵੀ ਕਰਾਇਆ ਇਹਨਾਂ ਦਾ, ਮੈਡੀਕਲ ਟੈਸਟ ਕਰਾਇਆ, ਮੈਡੀਕਲ ਟੈਸਟ ਦੇ ਵਿੱਚੋਂ ਵੀ ਕਹਿੰਦੇ ਵੀ ਇਹ ਜਿਹੜੇ ਪਾਸ ਹੋ ਗਏ, ਪੋਜ਼ਿਟਿਵ ਆਇਆ, ਉਹਦੇ ਵਿੱਚ ਵੀ ਇਹ ਗੱਲ ਦੱਸੀ ਜਾ ਰਹੀ ਆ।
ਜੀ। ਹੂੰ ਪੋਜ਼ਿਟਿਵ ਆਇਆ,
ਹੁਣ ਇਹ ਵੀ ਹੋ ਸਕਦਾ ਕਿ ਉਹ ਵੀ ਸਰਕਾਰ ਨੇ ਬਹੁਤ ਸਾਰੇ ਇੱਕ ਧੜਾ ਇਹ ਵੀ ਕਹਿ ਰਿਹਾ ਕਿ ਉਹ ਵੀ ਕਹਾਣੀ, ਉਹ ਵੀ ਸਰਕਾਰ ਨੇ ਪੈਸੇ ਦੇ ਕੇ ਆਪ ਕਰਾਇਆ।
ਕਿਉਂਕਿ ਆਪਾਂ ਪਹਿਲਾਂ ਦੇਖਦੇ ਹਾਂ ਬੈਕਗ੍ਰਾਉਂਡ ਪੁਲਿਸ ਦੀ ਦੇਖੀ ਹੈ ਕਿ ਕਹਾਣੀਆਂ ਬਹੁਤ ਬਣਾ ਲੈਂਦੀ ਹੈ ਪੁਲਿਸ।
ਹੂੰ ਬਿਲਕੁਲ ਅੱਸੀ ਬਿਆਸੀ ਦਾ ਜਦੋਂ ਦੌਰ ਸੀ, ਬਾਨਵੇਂ ਤੱਕ ਸਤਾਨਵੇਂ ਤੱਕ ਇਹ ਦੌਰ ਭਗਤਾ ਹੀ ਚੱਲਿਆ।
ਹੂੰ
ਉਸ ਸਮੇਂ ਦੇਖਦੇ ਹਾਂ ਵੀ ਪੰਜਾਬ ਪੁਲਿਸ ਨੇ ਕਿਵੇਂ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਜਿਹੜੇ ਝੂਠੇ ਮੁਕਾਬਲੇ ਬਣਾਏ, ਅਸਲਾ ਪਾ ਦਿੰਦੇ ਸੀਗੇ ਉਦੋਂ, ਆਪਾਂ ਇਹ ਸਮਾਂ ਦੇਖਿਆ।
ਜੀ। ਹੂੰ
ਹਾਲਾਂਕਿ ਇਹ ਤੋਂ ਪਹਿਲਾਂ ਵੀ ਜਿਹੜਾ ਜੇ ਆਪਾਂ ਮੈਂ ਗਲਤ ਨਹੀਂ ਹੈਗਾ ਤਾਂ ਜਦੋਂ ਦੋ ਹਜ਼ਾਰ ਤੋਂ ਬਾਅਦ ਦਾ ਦੌਰ ਵੀ ਆਇਆ, ਜਦੋਂ ਭੁੱਕੀ ਪੋਸਤ ਆਪਣੇ ਬਹੁਤ ਚੱਲਦੀ ਸੀਗੀਆਂ, ਹਫੀਮ ਫੂਮ ਚੱਲਦੀ ਸੀਗੀ, ਉਦੋਂ ਵੀ ਕਹਿੰਦੇ ਜਿਹੜੀ ਰੰਜਿਸ਼ ਆ ਕਢਾਉਣ ਦੇ ਲਈ ਕਿਸੇ ਨਾ ਕਿਸੇ ਦੇ ਉੱਤੇ ਜਿਹੜਾ ਇਸ ਤਰੀਕੇ ਦਾ ਪਰਚਾ ਪਵਾ ਦਿੱਤਾ ਜਾਂਦਾ ਸੀ, ਭੁੱਕੀ ਪਵਾ ਦਿੱਤੀ ਜਾਂਦੀ ਸੀ, ਪੋਸਟ ਪਵਾ ਕੇ ਜਿਹੜਾ ਪਰਚਾ ਕਰਾ ਦਿੱਤਾ ਸੀ। ਇਹੋ ਜਿਹੀਆਂ ਕਹਾਣੀਆਂ ਹੈਗੀਆਂ ਇਤਿਹਾਸ ਦੇ ਅੰਦਰ, ਉਹਨਾਂ ਦਾ ਵੀ ਕਿਤੇ ਨਾ ਕਿਤੇ ਵੇਰਵਾ ਦਿੱਤਾ ਜਾ ਰਿਹਾ।
ਜੀ।
ਜਿਹੜਾ ਧੜਾ ਅੰਮ੍ਰਿਤਪਾਲ ਦਾ ਸਮਰਥਨ ਕਰਦਾ ਉਹ ਇਹ ਗੱਲ ਕਹਿ ਰਿਹਾ ਕਿ ਪੁਲਿਸ ਅਜਿਹੇ ਕਾਰਨਾਮੇ ਪਹਿਲਾਂ ਕਰਦੀ ਆਈ ਆ, ਇਹਦੇ ਵਿੱਚ ਵੀ ਪੁਲਿਸ ਦੇ ਵੱਲੋਂ ਅਜਿਹਾ ਸਰਕਾਰ ਦੀ ਮਨਸ਼ਾ ਹੋ ਸਕਦੀ ਆ। ਇੱਕ ਫੈਕਟਰ ਇਹਦਾ ਇਹ ਵੀ ਆ ਭਗਤਾ ਜੀ, ਪੰਜਾਬ ਦੇ ਅੰਦਰ ਚਾਰ ਵਿਧਾਨ ਸਭਾ ਜਿਮਨੀ ਚੋਣ ਹੋਣ ਜਾ ਰਹੀ ਆ।
ਹੂੰ ਬਿਲਕੁਲ।
ਲੋਕ ਸਭਾ ਚੋਣਾਂ ਜੋ ਲੰਘ ਕੇ ਗਈਆਂ ਨੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਤੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿਹੜੀ ਪੰਥਕ ਇੱਕ ਲਹਿਰ ਖੜੀ ਹੋਈ ਆ, ਪੰਥਕ ਧੁਰਾ ਜਿਹੜਾ ਖੜਾ ਹੋਇਆ, ਪੰਥਕ ਗਲਿਆਰਿਆਂ ਦੇ ਅੰਦਰ ਜਿਹੜੀ ਚਰਚਾ ਸ਼ੁਰੂ ਹੋਈ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਵੱਡੀ ਲੀਡ ਦੇ ਨਾਲ ਜਿੱਤਣਾ, ਸਰਬਜੀਤ ਸਿੰਘ ਖਾਲਸਾ ਦਾ ਵੱਡੀ ਲੀਡ ਦੇ ਨਾਲ ਜਿੱਤਣਾ, ਇੱਕ ਪੰਥਕ ਲਹਿਰ ਦਾ ਪੰਜਾਬ ਦੇ ਅੰਦਰ ਬਿਲਡ ਹੋਣਾ, ਯੂਕੇ ਦੇ ਅੰਦਰ ਤੱਕ ਜਿਹੜੇ ਸੰਸਦ ਜਿਹੜੇ ਆਪਣੇ ਜਿੱਤ ਜਾਂਦੇ ਨੇ, ਪੰਜਾਬੀ ਸਿੱਖ ਚਿਹਰੇ ਜਿੱਤਦੇ ਨੇ, ਜਿਹੜੀ ਇਹ ਪੰਥਕ ਲਹਿਰ ਤੁਰਨਾ, ਇਹ ਕਿਤੇ ਨਾ ਕਿਤੇ ਜਿਹੜੀ ਦੂਜੀ ਵਿਰੋਧੀ ਧਿਰ ਆ ਉਹਨੂੰ ਵੀ ਇਹਦਾ ਜ਼ਰੂਰ ਕਿਤੇ ਨਾ ਕਿਤੇ ਇੱਕ ਧੜਾ ਕਹਿ ਰਿਹਾ ਕਿ ਡਰ ਸਤਾਉਂਦਾਗਾ।
ਜੀ। ਜੀ।
ਇਹ ਉਸ ਕਰਕੇ ਵੀ ਹੋ ਸਕਦਾ, ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਮੈਂ ਬਤੌਰ ਪੱਤਰਕਾਰ ਨਹੀਂ ਕਹਿ ਰਿਹਾ, ਜੋ ਚਰਚਾਵਾਂ ਚੱਲ ਰਹੀਆਂ ਨੇ ਮੈਂ ਉਸ ਦੇ ਉੱਤੇ ਗੱਲ ਕਰ ਰਿਹਾ।
ਹੂੰ।
ਇਹ ਫੈਕਟਰ ਹੋ ਸਕਦੇ ਨੇ, ਇਹਨੂੰ ਸੋਚਿਆ ਜਾ ਸਕਦਾ, ਵਿਚਾਰਿਆ ਜਾ ਸਕਦਾ। ਵਿਧਾਨ ਸਭਾ ਦੇ ਅੰਦਰ ਤਿੰਨ ਹਲਕਿਆਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਐਲਾਨ ਕਰ ਚੁੱਕੇ ਨੇ।
ਜੀ।
ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ, ਕੁਲਵੰਤ ਸਿੰਘ ਰੌਂਕੇ ਬਰਨਾਲਾ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ, ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ।
ਹੂੰ।
ਸਰਕਾਰ ਜਿਹੜੀ ਵਿਰੋਧੀ ਧਿਰ ਹੈਗੀ ਆ, ਚਾਹੇ ਸੱਤਾਧਰ ਪਾਰਟੀ ਸਰਕਾਰ ਹੋਵੇ, ਚਾਹੇ ਦੂਜੀਆਂ ਵਿਰੋਧੀ ਧਿਰਾਂ ਹੋਣ, ਉਹਦੇ ਚ ਅਕਾਲੀ ਦਲ ਹੋਵੇ, ਕਾਂਗਰਸ ਹੋਵੇ ਜਾਂ ਫਿਰ ਬੀਜੇਪੀ ਹੋਵੇ, ਆਪਾਂ ਨੂੰ ਪਤਾ ਕਿ ਜੋ ਪੰਥਕ ਲਹਿਰ ਪੰਜਾਬ ਦੇ ਅੰਦਰ ਖੜੀ ਹੋਈ ਆ ਤਾਂ ਉਹਦਾ ਕਿਤੇ ਨਾ ਕਿਤੇ ਡਰ ਤਾਂ ਫਿਰ ਵਿਰੋਧੀ ਧਿਰਾਂ ਨੂੰ ਸਤਾਉਂਦਾ ਹੁੰਦਾ।
ਹੂੰ। ਹੂੰ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਵਿਰੋਧੀ ਧਿਰਾਂ ਦੀ ਇਹ ਸਾਜ਼ਿਸ਼ ਹੋ ਸਕਦੀ ਹੈ ਜਾਂ ਉਹਨਾਂ ਨੇ ਕਰਾਇਆ ਹੋ ਸਕਦਾ, ਪਰ ਉਹਨਾਂ ਨੂੰ ਇਹਦੇ 'ਚ ਫਾਇਦਾ ਮਿਲੂਗਾ, ਮੌਕਾ ਮਿਲੂਗਾ।
ਜੀ।
ਅੱਜ ਜਦੋਂ ਕੱਲ੍ਹ ਨੂੰ ਕੁਲਵੰਤ ਸਿੰਘ ਰੌਂਕੇ, ਦਲਜੀਤ ਕਲਸੀ, ਪ੍ਰਧਾਨ ਮੰਤਰੀ ਬਾਜੇਕੇ ਜਦੋਂ ਚੋਣਾਂ ਦੇ ਵਿੱਚ ਖੜਨਗੇ ਨਾ, ਤਾਂ ਉਦੋਂ ਜਿਹੜੀਆਂ ਵਿਰੋਧੀ ਧਿਰਾਂ ਹੋਣਗੀਆਂ ਉਹ ਇਸ ਮੁੱਦੇ ਦੇ ਉੱਤੇ ਉਹਨਾਂ ਨੂੰ ਘੇਰਨਗੀਆਂ, ਉਦੋਂ ਉਹ ਉਹਨਾਂ ਨੂੰ ਸਵਾਲ ਚੱਕਣਗੇ, ਉਦੋਂ ਲੋਕਾਂ ਮੂਹਰੇ ਇਸ ਗੱਲ ਦਾ ਪ੍ਰਚਾਰ ਹੋਊਗਾ ਕਿ ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਤੁਸੀਂ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ ਜਿਹੜੇ ਖੁਦ ਨਸ਼ੇ ਦੇ ਸੁਦਾਗਰ ਨੇ।
ਜੀ। ਹੂੰ।
ਉਦੋਂ ਇਹ ਗੱਲਾਂ ਹੋਣਗੀਆਂ। ਹਾਲਾਂਕਿ ਉਹਨਾਂ ਤੇ ਇਲਜ਼ਾਮ ਲੱਗੇ ਨੇ, ਹਜੇ ਪੁਲਿਸ ਨੇ ਗੱਲ ਕਹੀ ਹੈ, ਇਹਦੀ ਜਾਂਚ ਹੋਊਗੀ, ਕੋਰਟ ਦੇ ਵਿੱਚ ਕੇਸ ਜਾਊਗਾ, ਕੋਰਟ ਫੈਸਲਾ ਕਰੂਗੀ ਕਿ ਇਹ ਦੋਸ਼ੀ ਹਨ ਜਾਂ ਨਹੀਂ ਹਨ। ਇਹਦੀ ਖਗੋਲ ਜਾਂਚ ਹੋ ਸਕਦੀ ਹੈ, ਹੋ ਸਕਦੀ ਹੈ ਕਹਾਣੀ ਹੋਵੇ, ਹੋ ਸਕਦਾ ਸੱਚ ਹੋਵੇ, ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹਨਾਂ ਸਵਾਲਾਂ ਦਾ ਜਵਾਬ ਦੇਣੇ ਪੈਣਗੇ। ਇਹਨਾਂ ਸਵਾਲਾਂ ਦਾ ਸਾਹਮਣਾ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਕਰਨਾ ਪਊਗਾ।
ਜੀ।
ਇਹ ਹੁਣ ਮੁਸ਼ਕਲ ਦੀ ਘੜੀ ਆ ਅੰਮ੍ਰਿਤਪਾਲ ਸਿੰਘ ਦੇ ਲਈ, ਪੂਰੇ ਪਰਿਵਾਰ ਦੇ ਲਈ, ਕਿਉਂਕਿ ਜੇ ਤਾਂ ਸੱਚ ਸਾਬਿਤ ਹੁੰਦਾ ਤਾਂ ਫਿਰ ਪੰਥ ਜਵਾਬ ਮੰਗੂਗਾ, ਫਿਰ ਕੌਮ ਜਵਾਬ ਮੰਗੂਗੀ।
ਜੀ। ਹੂੰ। ਜੀ।
ਕੌਮ ਦੇ ਉਹ ਤਮਾਮ ਵੋਟਰ, ਦੋ ਲੱਖ ਵੋਟਰ ਜਿਨ੍ਹਾਂ ਨੇ ਚਾਰ ਲੱਖ ਦੇ ਕਰੀਬ ਅੰਮ੍ਰਿਤਪਾਲ ਨੂੰ ਵੋਟ ਪਈ ਆ, ਚਾਰ ਲੱਖ ਵੋਟਰ ਜਿਨ੍ਹਾਂ ਨੇ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਜੇਲ੍ਹ ਬੈਠੇ ਨੂੰ ਜਿਤਾਇਆ, ਸੰਸਦ ਭੇਜਿਆ, ਫਿਰ ਉਹ ਸਵਾਲ ਕਰਨਗੇ ਕਿ ਸਾਡੀ ਵੋਟਾਂ ਦਾ ਤੁਸੀਂ ਆਹ ਸਿਰਾ ਦਿੱਤਾ, ਤੁਸੀਂ ਸਾਡੇ ਨਾਲ ਧੋਖਾ ਕੀਤਾ।
ਜੀ। ਹੂੰ। ਹੂੰ।
ਫਿਰ ਉਦੋਂ ਉਹ ਸਵਾਲ ਕਰਨਗੇ। ਹਾਲਾਂਕਿ ਇਹ ਸਾਰਾ ਕੁਝ ਜਿੰਨਾ ਵੀ ਮਸਲਾ ਹੈਗਾ, ਜੋ ਵੀ ਘਟਨਾਕ੍ਰਮ ਹੈਗਾ, ਇਹ ਹਲੇ ਜਾਂਚ ਹੋਣੀ ਆ, ਇਹਦੇ ਉੱਤੇ ਅੱਗੇ ਕੀ ਪੈਰਵਾਈ ਹੁੰਦੀ ਆ, ਕੋਰਟ ਕੀ ਇਹ ਤੇ ਸਜ਼ਾ ਫੈਸਲਾ ਸੁਣਾਉਂਦਾ ਗਾ, ਮਾਫ ਕਰਨਾ, ਉਸ ਤੋਂ ਬਾਅਦ ਹੀ ਜਿਹੜਾ ਇਹਦਾ ਨਿਰਣੈ ਕੀਤਾ ਜਾ ਸਕਦਾ, ਤੈਅ ਕੀਤਾ ਜਾ ਸਕਦਾ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਖੁਦ ਨਸ਼ਾ ਲੈਂਦੇ ਸੀ ਜਾਂ ਨਹੀਂ, ਜਾਂ ਖੁਦ ਉਹਨਾਂ ਕੋਲ ਨਸ਼ਾ ਬਰਾਮਦ ਹੋਇਆ ਜਾਂ ਨਹੀਂ। ਇਹ ਸਾਰਾ ਕੁਝ ਜਿਹੜਾ ਹੁਣ ਮੈਨੂੰ ਲੱਗਦਾ ਕਿ ਪਰਿਵਾਰ ਜ਼ਰੂਰ ਇਸ ਚੀਜ਼ ਦੀ ਜਿਹੜੀ ਹਾਈ ਸੀਬੀਆਈ ਤੋਂ ਵੀ ਜਾਂਚ ਦੀ ਮੰਗ ਕਰ ਸਕਦਾ, ਹੋਰ ਵੱਡੀਆਂ ਏਜੰਸੀਆਂ ਤੋਂ ਵੀ, ਕੇਂਦਰ ਤੋਂ ਵੀ ਜਾਂਚ ਦੀ ਮੰਗ ਹੋ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਤੇ ਉਹਨਾਂ ਨੂੰ ਜਿਹੜਾ ਭਰੋਸਾ ਨਹੀਂ ਹੈਗਾ।
ਜੀ।
ਅੰਮ੍ਰਿਤਪਾਲ ਤੇ ਐਨਐਸਏ ਲਾਉਣ ਵਾਲੀ ਪੰਜਾਬ ਸਰਕਾਰ, ਅੱਗੇ ਵਧਾਉਣ ਵਾਲੀ ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਤਾਂ ਪਹਿਲਾਂ ਹੀ ਪਰਿਵਾਰ ਦਾ ਜਿਹੜਾ ਗੁੱਸਾ ਗਿਲਾ ਕਹਿ ਦਈਏ ਸ਼ਿਕਵਾ ਚੱਲਦਾ ਆ ਰਿਹਾ ਹੈਗਾ, ਤਾਂ ਪੰਜਾਬ ਸਰਕਾਰ ਤੇ ਉਹ ਕਦੇ ਵੀ ਪਰਿਵਾਰ ਭਰੋਸਾ ਨਹੀਂ ਕਰੂਗਾ।
ਜੀ।
ਹੁਣ ਦੇਖਣਾ ਹੋਵੇਗਾ ਕਿ ਅਦਾਲਤ ਦੇ ਅੰਦਰ ਜਾ ਕੇ ਪਰਿਵਾਰ ਕਿਹੜੀ ਦਲੀਲ ਰੱਖਦਾਗਾ, ਕੀ ਪੈਰਵਾਈ ਹੁੰਦੀ ਹੈ ਇਹਦੀ, ਜਾਂ ਇਹਦੀ ਕੋਈ ਹੋਰ ਜਾਂਚ ਦੀ ਮੰਗ ਕੀਤੀ ਜਾਂਦੀ ਹੈ, ਜਾਂ ਸੀਬੀਆਈ ਦੇ ਕੋਲੇ ਕੇਸ ਜਾਂਦਾ ਜਾਂ ਨਹੀਂ ਜਾਂਦਾ, ਇਸ ਦੇ ਅੰਦਰ ਕੀ ਕੁਝ ਨਵਾਂ ਮੋੜ ਆਉਂਦਾਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ।
ਬਾਕੀ ਅਖੀਰ ਦੇ ਵਿੱਚ ਮੈਂ ਫਿਰ ਉਹੀ ਗੱਲ ਕਹੂੰਗਾ ਕਿ ਜੋ ਵੀ ਹੁੰਦਾ, ਜੇ ਸੱਚ ਹੋਇਆ ਤਾਂ ਇਹ ਬਹੁਤ ਹੀ ਮਾੜਾ ਕੰਮ ਹੋਊਗਾ ਪੰਥ ਲਈ, ਕੌਮ ਲਈ, ਕਿਉਂਕਿ ਲੋਕਾਂ ਨੇ ਦੁਬਾਰੇ ਕਿਸੇ ਤੇ ਭਰੋਸਾ ਨਹੀਂ ਕਰਨਾ।
ਜੀ।